ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੀਰੋਂ ਕੇ ਤਖਤਾਂ ਦੇ ਮਾਲਕ ਸੰਤ ਬਾਬਾ ਬਲਵੰਤ ਸਿੰਘ ਜੀ ਜਦੋਂ ਸੰਤ ਵਿਸਾਖਾ ਜੀ ਕੋਲੋਂ ਬਖਸ਼ਿਸ਼ਾਂ ਲੈ ਕੇ ਅੱਗੇ ਨੂੰ ਚਾਲੇ ਪਾਏ ਤਾਂ ਪਹਿਲਾਂ ਸੰਤ ਵਿਸਾਖਾ ਸਿੰਘ ਜੀ ਕੋਲੇ ਅੰਮ੍ਰਿਤ ਵੇਲੇ ਗਏ, ਸੰਤਾਂ ਨੂੰ ਮਿਲੇ। ਸੰਤਾਂ ਨੇ ਵਚਨ ਕੀਤਾ, ਜਿੱਥੇ ਭਾਈ ਬਲਵੰਤ ਸਿੰਘ ਜੀ ਜਾਏਗਾ ਉੱਥੇ ਹੀ ਤੈਨੂੰ ਬੜਾ ਮਾਣ ਪ੍ਰਾਪਤ ਹੋਵੇਗਾ, ਤੈਨੂੰ ਮੇਰੇ ਵੱਲੋਂ ਖੁਸ਼ੀਆਂ ਨੇ। ਸੰਤ ਬਾਬਾ ਬਲਵੰਤ ਸਿੰਘ ਜੀ ਨੇ ਸੀਸ ਨਿਵਾ ਕੇ ਫਤਿਹ ਬੁਲਾਈ। ਫਤਿਹ ਬੁਲਾ ਕੇ ਬਾਬਾ ਜੀ ਕੋਲੋਂ ਫਿਰ ਦਰਬਾਰ ਸਾਹਿਬ ਵਿੱਚ ਗਏ, ਅਰਦਾਸ ਕੀਤੀ ਅਤੇ ਸਤਿਗੁਰਾਂ ਨੂੰ ਨਮਸਕਾਰ ਕੀਤੀ। ਫਿਰ ਜਿੱਥੇ ਤੇ ਚੱਲ ਰਹੇ ਸ੍ਰੀ ਅਖੰਡ ਪਾਠ ਵਿੱਚੋਂ ਹੁਕਮਨਾਮਾ ਸਰਵਣ ਕੀਤਾ। ਹੁਕਮਨਾਮਾ ਸੁਣਦਿਆਂ ਹੀ ਫਿਰ ਦਰਬਾਰ ਸਾਹਿਬ ਦੇ ਵਿੱਚੋਂ ਬਾਹਰ ਆਏ। ਬਾਹਰ ਆ ਕੇ ਜਿਹੜੇ ਉੱਥੇ ਕੁਠਾਰੀ ਸਨ ਸੰਤ ਲੱਖਾ ਸਿੰਘ ਜੀ, ਉਹਨਾਂ ਨੂੰ ਆ ਕੇ ਮਿਲੇ। ਉਹਨਾਂ ਨੂੰ ਮਿਲ ਕੇ ਅੱਗੇ ਫਿਰ ਲਾਂਗਰੀ ਬਾਬੇ ਨੂੰ ਵੀ ਮਿਲੇ। ਉਹਨਾਂ ਨੂੰ ਮਿਲ ਕੇ ਚਾਹ ਛਕ ਕੇ ਬਾਬਾ ਜੀ ਫਿਰ ਉੱਥੋਂ ਚਾਲੇ ਪਾਉਂਦੇ ਨੇ। ਬਾਬਾ ਜੀ ਜਿਹੜੀ ਨਾਲ ਦੀ ਕਿਸ਼ਨਪੁਰੇ ਗੁਰਦੁਆਰੇ ਦੇ ਕੋਲ ਦੀ ਹੋਈ ਕੱਸੀ ਆਉਂਦੀ ਸੀ, ਉਹ ਕੱਸੀ ਦੇ ਰਸਤੇ ਪੈ ਗਏ। ਕੱਸੀ ਦੇ ਰਸਤੇ ਜਾਂਦੇ ਜਾਂਦੇ ਜਿਹੜੀ ਸਿੱਧਵਾਂ ਨੂੰ ਜਗਰਾਉਂ ਤੋਂ ਸੜਕ ਜਾਂਦੀ ਹੈ, ਉਹ ਸੜਕ ਦੇ ਉੱਪਰ ਬਾਬਾ ਜੀ ਆ ਕੇ ਚੜ੍ਹ ਗਏ। ਸੜਕ ਤੇ ਆ ਕੇ ਬਾਬਾ ਜੀ ਸਿੱਧੇ ਫਿਰ ਜਗਰਾਵਾਂ ਵੱਲੇ ਨੂੰ ਚਾਲੇ ਪਾ ਦਿੰਦੇ ਨੇ।
ਹੌਲੀ ਹੌਲੀ ਬਾਬਾ ਜੀ ਜਗਰਾਵੀਂ ਪਹੁੰਚੇ। ਬਸ ਸੂਰਜ ਚੜ੍ਹਨ ਵਾਲਾ ਸੀਗਾ। ਉੱਥੇ ਵੀ ਬਸ ਮੋਗੇ ਵਾਲੀ ਸੜਕ ਪਾਰ ਕਰਕੇ ਸਿੱਧੇ ਬਾਬਾ ਜੀ ਅੱਗੇ ਮੁੱਲਾਂਪੁਰ ਤੋਂ ਮੋਗੇ ਨੂੰ ਜਿਹੜੀ ਰੇਲਵੇ ਲਾਈਨ ਜਾਂਦੀ ਸੀ, ਉਹ ਵੀ ਲੰਘ ਕੇ ਅੱਗੇ ਆ ਗਏ। ਅੱਗੇ ਹੌਲੀ ਹੌਲੀ ਤੁਰੇ ਆਉਂਦੇ ਨੇ ਤੇ ਨਹਿਰ ਆ ਗਈ। ਨਹਿਰ ਦਾ ਪੁਲ ਲੰਘ ਕੇ ਬਾਬਾ ਜੀ ਨਾਲ ਦੀ ਰਸਤਾ ਖਾੜੇ ਨੂੰ ਜਾਂਦਾ ਸੀ ਨਹਿਰ ਦੇ, ਉਹ ਰਸਤੇ ਪੈ ਗਏ। ਹੌਲੀ ਹੌਲੀ ਤੁਰੇ ਜਾਂਦੇ ਨੇ। ਰਸਤੇ ਵਿੱਚ ਨਲਕਾ ਆਇਆ, ਉੱਥੇ ਬਾਬਾ ਜੀ ਨੇ ਜਲ ਛਕਿਆ। ਜਲ ਛਕ ਕੇ ਫੇਰ ਅੱਗੇ ਨੂੰ ਚੱਲ ਪੈਂਦੇ ਨੇ। ਖਾੜੇ ਪਿੰਡ ਦੇ ਵਿੱਚ ਬਾਬਾ ਜੀ ਗੁਰੂ ਘਰ ਦੇ ਵਿੱਚ ਚਲੇ ਗਏ। ਉੱਥੇ ਜਾ ਕੇ ਜਲ ਪਾਣੀ ਭਾਵ ਲੰਗਰ ਛਕਿਆ, ਥੋੜ੍ਹਾ ਉੱਥੇ ਆਰਾਮ ਕੀਤਾ। ਫਿਰ ਅੱਗੇ ਨੂੰ ਚਾਲੇ ਆਏ। ਅੱਗੇ ਪਿੰਡ ਡੇੜਕਾ ਆਇਆ। ਸੰਤ ਬਾਬਾ ਬਲਵੰਤ ਸਿੰਘ ਜੀ ਉੱਥੇ ਦਸਵੇਂ ਪਾਤਸ਼ਾਹ ਦਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਯਾਦ ਦੇ ਵਿੱਚ ਗੁਰੂ ਘਰ ਬਣਿਆ ਜਿਹੜਾ, ਉਹ ਸੰਤ ਮੱਘਰ ਸਿੰਘ ਜੀ ਦਾ ਬਣਾਇਆ ਹੋਇਆ ਹੈ, ਜਿੱਥੇ ਬਾਬਾ ਜੀ ਪਹਿਲਾਂ ਵੀ ਦੋ ਵਾਰੀ ਉਸ ਸਥਾਨ ਤੇ ਆ ਚੁੱਕੇ ਸੀ। ਉਸੇ ਗੁਰਦੁਆਰੇ ਵਿੱਚ ਬਾਬਾ ਜੀ ਫੇਰ ਚਲੇ ਜਾਂਦੇ ਨੇ। ਅੱਗੇ ਗ੍ਰੰਥੀ ਜਿਹੜਾ ਸੇਵਾ ਕਰਦਾ ਸੀ, ਉਹ ਬਾਬਾ ਜੀ ਨੂੰ ਜਾਣਦਾ ਸੀ। ਬਾਬਾ ਜੀ ਨੂੰ ਦੇਖ ਕੇ ਫਤਿਹ ਬੁਲਾਈ। ਫਤਿਹ ਬੁਲਾ ਕੇ ਸੰਤ ਬਾਬਾ ਬਲਵੰਤ ਸਿੰਘ ਜੀ ਉੱਥੇ ਹੀ, ਕਿਉਂਕਿ ਦਿਨ ਛਿਪਣ ਵਾਲਾ ਸੀ, ਉਹ ਸਿੰਘ ਰਹਿਰਾਸ ਕਰਨ ਲਈ ਤਿਆਰ ਸੀ। ਉਹ ਬਾਬਾ ਜੀ ਨੂੰ ਦੇਖ ਕੇ ਗ੍ਰੰਥੀ ਨੇ ਫਤਿਹ ਬੁਲਾ ਕੇ ਜਿਹੜਾ ਤਖਤਪੋਸ਼ ਨਿੰਮ ਥੱਲੇ ਪਿਆ ਸੀ, ਉਹ ਤਖਤਪੋਸ਼ ਤੇ ਬਾਬਾ ਜੀਆਂ ਨੂੰ ਬੇਨਤੀ ਕਰਕੇ ਬਿਠਾ ਦਿੱਤਾ। ਗ੍ਰੰਥੀ ਸਿੰਘ ਫਿਰ ਪਾਣੀ ਲੈ ਕੇ ਆਇਆ। ਬਾਬਾ ਜੀ ਨੇ ਜਲ ਛਕਿਆ। ਜਲ ਛਕਣ ਤੋਂ ਬਾਅਦ ਬਾਬਾ ਜੀ ਨੂੰ ਕਹਿੰਦੇ, ਤੁਸੀਂ ਇੱਥੇ ਥੋੜਾ ਆਰਾਮ ਕਰੋ, ਮੈਂ ਨਿਤਨੇਮ ਕਰਕੇ ਫਿਰ ਡਾਲੀ ਲੈ ਕੇ ਆਉਂਗਾ, ਫਿਰ ਤੁਹਾਨੂੰ ਆ ਕੇ ਪ੍ਰਸ਼ਾਦਾ ਛਕਾਵਾਂਗਾ। ਬਾਬਾ ਜੀ ਉੱਥੇ ਤਖਤਪੋਸ਼ ਤੇ ਆਪਦਾ ਨਿਤਨੇਮ ਕਰਨ ਲੱਗ ਗਏ। ਗ੍ਰੰਥੀ ਸਿੰਘ ਨੇ ਜਾ ਕੇ ਗੁਰੂ ਘਰ ਦੇ ਵਿੱਚ ਨਿਤਨੇਮ ਕਰਨ ਨੂੰ ਸ਼ੁਰੂ ਕਰ ਦਿੱਤਾ। ਨਿਤਨੇਮ ਕਰਕੇ ਸਮਾਪਤੀ ਕੀਤੀ। ਸਮਾਪਤੀ ਤੋਂ ਬਾਅਦ ਗ੍ਰੰਥੀ ਸਿੰਘ ਡਾਲੀ ਲੈ ਕੇ ਆਇਆ। ਡਾਲੀ ਤੋਂ ਆ ਕੇ ਪਹਿਲਾਂ ਬਾਬਾ ਜੀ ਨੂੰ ਬੇਨਤੀ ਕੀਤੀ ਕਿ ਬਾਬਾ ਜੀ ਆਜੋ, ਪ੍ਰਸ਼ਾਦਾ ਛਕ ਲਓ ਲੰਗਰ ਵਿੱਚ। ਬਾਬਾ ਜੀ ਕਹਿਣ ਲੱਗੇ, ਭਾਈ ਅਸੀਂ ਪ੍ਰਸ਼ਾਦਾ ਨਹੀਂ ਛਕਣਾ, ਅਸੀਂ ਚਾਹ ਛਕ ਲਵਾਂਗੇ। ਤਾਂ ਗ੍ਰੰਥੀ ਸਿੰਘ ਨੇ ਵੱਡਾ ਸਾਰਾ ਗਲਾਸ ਦੁੱਧ ਦਾ ਭਰ ਕੇ ਬਾਬਾ ਜੀ ਨੂੰ ਲਿਆਤਾ। ਬਾਬਾ ਜੀ ਨੇ ਦੁੱਧ ਛਕ ਲਿਆ। ਦੁੱਧ ਛਕ ਕੇ ਉੱਠ ਕੇ ਭਾਂਡਾ ਜਦੋਂ ਸੋਧਣ ਲੱਗਿਆ, ਗ੍ਰੰਥੀ ਨੇ ਬਾਬਾ ਜੀ ਤੋਂ ਫੜ ਲਿਆ। ਗ੍ਰੰਥੀ ਸਿੰਘ ਨੇ ਤਖਤਪੋਸ਼ ਤੇ ਦਰੀ ਵਿਛਾ ਦਿੱਤੀ। ਬਾਬਾ ਜੀ ਜਾ ਕੇ ਦਰੀ ਦੇ ਉੱਤੇ ਤਖਤਪੋਸ਼ ਤੇ ਬੈਠ ਗਏ। ਬੈਠ ਕੇ ਉੱਤੇ ਥੋੜਾ ਚਿਰ ਬਾਬਾ ਜੀ ਨੇ ਆਰਾਮ ਕੀਤਾ। ਆਰਾਮ ਕਰਨ ਤੋਂ ਬਾਅਦ ਗ੍ਰੰਥੀ ਸਿੰਘ ਨੇ ਆਪਦਾ ਸਾਰਾ ਕੰਮ ਨਿਬੇੜ ਕੇ, ਇੱਕ ਉਹਦੇ ਕੋਲੇ ਉੱਥੇ ਇੱਕ ਫੱਕਰ ਜਿਹਾ ਰਹਿੰਦਾ ਸੀ, ਉਹਨੇ ਵੀ ਜਲ ਪਾਣੀ ਛਕ ਲਿਆ। ਜਦੋਂ ਉਹ ਆਪਦੇ ਗ੍ਰੰਥੀ ਆਸਣ ਤੇ ਡਿੱਗ ਗਿਆ, ਉਹ ਫੱਕਰ ਜਿਹਾ ਗੇਟ ਦੇ ਕੋਲੇ ਮੰਜਾ ਸੀ ਜਿਹੜਾ, ਉਹ ਤੇ ਜਾ ਕੇ ਪੈ ਗਿਆ। ਬਾਬਾ ਜੀਆਂ ਦਾ ਜਿਹੜਾ ਰੋਜ਼ ਦਾ ਕਰਮ ਸੀ, ਆਪਦੀ ਪਹਿਲਾਂ ਸਮਾਧੀ ਲਾ ਕੇ ਬੈਠ ਗਏ। ਅੱਧੀ ਰਾਤ ਤੋਂ ਬਾਅਦ ਬਾਬਾ ਜੀ ਉੱਠੇ, ਉੱਠ ਕੇ ਬਾਹਰ ਅੰਦਰ ਗਏ, ਫਿਰ ਇਸ਼ਨਾਨ ਕੀਤਾ। ਇਸ਼ਨਾਨ ਕਰਕੇ ਆਪਦਾ ਨਿਤਨੇਮ ਬਾਬਾ ਜੀ ਆਪਦੇ ਆਸਣ ਤੇ ਕਰਨ ਲੱਗ ਗਏ। ਨਿਤਨੇਮ ਕਰਨ ਤੋਂ ਬਾਅਦ ਬਾਬਾ ਜੀ ਅਜੇ ਆਪਦੇ ਨਿਤਨੇਮ ਕਰਦੇ ਹਨ, ਗ੍ਰੰਥੀ ਉੱਠ ਕੇ ਇਸ਼ਨਾਨ ਪਾਣੀ ਕਰਕੇ, ਚਾਹ ਕਰਕੇ, ਜਦੋਂ ਚਾਹ ਛਕਣ ਤੋਂ ਪਹਿਲਾਂ ਉਹ ਬਾਬਾ ਜੀ ਨੂੰ ਚਾਹ ਦੇ ਕੇ ਆਇਆ। ਚਾਹ ਦੇ ਕੇ ਫਿਰ ਆਪ ਚਾਹ ਛਕ ਕੇ ਗ੍ਰੰਥੀ ਸਿੰਘ ਗੁਰੂ ਘਰ ਦੇ ਵਿੱਚ ਦਰਬਾਰ ਸਾਹਿਬ ਵਿੱਚ ਜਾ ਕੇ ਸਤਿਗੁਰਾਂ ਦਾ ਪ੍ਰਕਾਸ਼ ਕਰਕੇ ਹੁਕਮਨਾਮਾ ਲੈ ਕੇ ਨਿਤਨੇਮ ਸ਼ੁਰੂ ਕਰ ਦਿੰਦਾ। ਬਾਬਾ ਜੀ ਨੇ ਚਾਹ ਛਕ ਕੇ ਬਰਤਨ ਤੱਕ ਸਾਫ਼ ਕਰਕੇ ਰੱਖ ਕੇ ਉੱਥੋਂ ਉੱਠੇ। ਉੱਠ ਕੇ ਬਾਬਾ ਜੀ ਨੇ ਜਾ ਕੇ ਸਤਿਗੁਰਾਂ ਨੂੰ ਨਮਸਕਾਰ ਕੀਤੀ। ਨਮਸਕਾਰ ਕਰਕੇ ਥੋੜ੍ਹਾ ਚਿਰ ਬੈਠੇ। ਉਹ ਗ੍ਰੰਥੀ ਨੂੰ ਬਾਬਾ ਜੀ ਨੇ ਜਦੋਂ ਚਾਹ ਫੜਾਉਣ ਗਿਆ ਸੀ ਗ੍ਰੰਥੀ, ਉਦੋਂ ਹੀ ਬਚਨ ਕਰ ਦਿੱਤਾ ਸੀ, ਭਾਈ ਅਸੀਂ ਚਾਹ ਛਕ ਕੇ ਅੱਗੇ ਜਾਣਾ, ਅੱਗੇ ਨੂੰ ਚਲੇ ਜਾਵਾਂਗੇ, ਤੂੰ ਆਪਦਾ ਨਿਤਨੇਮ ਕਰੀਂ। ਇਸ ਤਰ੍ਹਾਂ ਬਾਬਾ ਜੀ ਡੇਢਕਿਆਂ ਤੋਂ ਮਾਣੂਕਿਆਂ ਨੂੰ ਵੱਲ ਨੂੰ ਰਸਤੇ ਵਿੱਚ ਪੈ ਜਾਂਦੇ ਨੇ। ਹੌਲੀ ਹੌਲੀ ਮਾਣੂਕਿਆਂ ਦੇ ਵਿੱਚ ਹੀ ਹੁੰਦੇ ਹੋਏ ਬਾਬਾ ਜੀ ਅੱਗੇ ਲੰਘ ਜਾਂਦੇ ਨੇ। ਅੱਗੇ ਜਾ ਕੇ ਬਾਬਾ ਜੀ ਨੂੰ ਪਤਾ ਸੀ, ਉਸ ਇਲਾਕੇ ਵਿੱਚ ਰਹਿ ਕੇ ਗਏ ਸੀ। ਬਾਬਾ ਜੀ ਫਿਰ ਲੋਪੋਂ ਨੂੰ ਚਲੇ ਜਾਂਦੇ ਨੇ। ਲੋਪੋਂ ਵੱਲ ਨੂੰ ਜਾ ਕੇ ਹੌਲੀ ਹੌਲੀ ਤੁਰੇ ਜਾਂਦੇ ਜਾਂਦੇ ਲੋਪੋਂ ਪਹੁੰਚ ਗਏ। ਉੱਥੇ ਪੁੱਛਿਆ, ਪੁੱਛ ਕੇ ਭਾਈ ਇੱਕ ਕਰਤਾਰ ਸਿੰਘ ਸੰਤ ਰਹਿੰਦੇ ਨੇ, ਕਿੱਥੇ ਕੁ ਬੈਠੇ ਨੇ, ਕਿੱਧਰਲੇ ਪਾਸੇ ਰਹਿੰਦੇ, ਕਿਉਂਕਿ ਕਈ ਸਾਧੂ ਲੋਪੋਂ ਦੇ ਵਿੱਚ ਜਪ ਤਪ ਆਲੇ ਦੁਆਲੇ ਕਰਦੇ ਹੀ ਰਹਿੰਦੇ ਸੀ। ਜਦੋਂ ਦੱਸਿਆ ਕਿ ਤੁਸੀਂ ਅੱਗੇ ਨੂੰ ਚਲੇ ਜਾਓ, ਅੱਗੇ ਇੱਕ ਚੌੜਾ ਰਸਤਾ ਆਊਗਾ, ਉਹ ਰਸਤੇ ਪੈ ਕੇ ਜਦੋਂ ਤੁਸੀਂ ਦੱਖਣ ਤੇ ਪੂਰਬ ਦੇ ਵਿਚਾਲੇ ਜੇ ਨੂੰ ਲੰਘੋਗੇ, ਅੱਗੇ ਤੁਹਾਨੂੰ ਛੱਪਰ ਮਿਲੂਗਾ ਪਾਇਆ ਹੋਇਆ, ਉੱਥੇ ਸੰਤ ਕਰਤਾਰ ਸਿੰਘ ਜੀ ਰਹਿੰਦੇ ਹਨ। ਬਾਬਾ ਜੀ ਜਦੋਂ ਅੱਗੇ ਥੋੜ੍ਹਾ ਜਿਹਾ ਪਿੰਡ ਤੋਂ ਗਏ ਤਾਂ ਨੇੜੇ ਸੀਗਾ ਛੱਪਰ ਦੇ ਵਿੱਚ ਬਾਬਾ ਜੀ ਆਪਦਾ ਆਸਣ ਲਾ ਕੇ ਪਰਮੇਸ਼ਰ ਦਾ ਸਿਮਰਨ ਕਰਦੇ ਸੀ। ਬਾਬਾ ਜੀ ਨੇ ਜਾ ਕੇ ਫਤਿਹ ਬੁਲਾਈ। ਫਤਿਹ ਬੁਲਾਉਣ ਤੋਂ ਸੰਤ ਕਰਤਾਰ ਸਿੰਘ ਜੀ ਬੜੀ ਜਲਦੀ ਉੱਠੇ, ਕਿਉਂਕਿ ਉਹਨਾਂ ਨੇ ਬੋਲ ਸਿਆਣ ਲਿਆ ਸੀ ਕਿ ਇਹ ਸੰਤ ਬਲਵੰਤ ਸਿੰਘ ਜੀ ਜਿਹੜੇ ਫਖਰ ਸਾਨੂੰ ਹਿੰਮਤਾਣੇ ਮਿਲੇ ਸੀਗੇ, ਉਹੀ ਨੇ। ਜਦੋਂ ਬਾਹਰ ਆ ਕੇ ਉਹਨਾਂ ਨੇ ਉੱਠ ਕੇ ਦੇਖਿਆ, ਸੰਤ ਕਰਤਾਰ ਸਿੰਘ ਜੀ ਨੇ ਬੜੇ ਪਿਆਰ ਦੇ ਨਾਲ ਸਤਿਕਾਰ ਕਰਿਆ। ਸਤਿਕਾਰ ਕਰਨ ਤੋਂ ਬਾਅਦ ਬਾਬਾ ਜੀ ਨੂੰ ਅੰਦਰ ਆਸਣ ਤੇ ਲੈ ਗਏ। ਆਸਣ ਤੇ ਜਾ ਕੇ ਬੈਠੇ, ਬਹੁਤ ਪਿਆਰ ਦੇ ਨਾਲ ਗੱਲਾਂ ਬਾਤਾਂ ਕਰਦੇ ਰਹੇ, ਨਾਲੇ ਜਲ ਪਾਣੀ ਛਕਾਇਆ। ਫਿਰ ਬਾਬਾ ਜੀਆਂ ਨੂੰ ਕਿਹਾ, ਤੁਸੀਂ ਆਰਾਮ ਕਰੋ। ਬਾਬਾ ਜੀਆਂ ਨੇ ਥੋੜ੍ਹਾ ਆਰਾਮ ਕਰਕੇ ਆਪਦੇ ਆਨੰਦ ਮਾਣਿਆ। ਆਨੰਦ ਮਾਣਨ ਤੋਂ ਬਾਅਦ ਸ਼ਾਮ ਨੂੰ ਫਿਰ ਕਰਤਾਰ ਸਿੰਘ ਜੀ ਚਾਹ ਛਕਾਈ। ਚਾਹ ਛਕਾ ਕੇ ਪੁੱਛਿਆ ਕਿ ਤੁਸੀਂ ਤੁਹਾਡਾ ਆਸਣ ਅੰਦਰ ਹੀ ਰੱਖਣਾ ਤੁਸੀਂ ਜਾਂ ਬਾਹਰ? ਬਾਬਾ ਜੀ ਕਹਿੰਦੇ, ਬਾਹਰਲੇ ਪਾਸੇ ਅਸੀਂ ਆ ਦਰਖਤ ਦੇ ਥੱਲੇ ਆਸਣ ਲਾਵਾਂਗੇ ਆਪਦਾ। ਉਹਨਾਂ ਨੇ ਬਾਹਰਲੇ ਪਾਸੇ ਆਸਣ ਲਾਇਆ। ਬਾਬਾ ਜੀ ਉੱਥੇ ਜਾ ਕੇ ਥੋੜ੍ਹਾ ਆਰਾਮ ਕਰਕੇ ਆਪਦਾ ਫੇਰ ਉਹੀ ਜਿਹੜਾ ਸ਼ਾਮ ਦਾ ਨਿਤਨੇਮ ਸੀ ਆਪਦਾ ਕਰਕੇ ਫਿਰ ਬਾਬਾ ਜੀ ਬੈਠੇ ਰਹੇ। ਰਾਤ ਨੂੰ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕੀਤਾ। ਇਸ਼ਨਾਨ ਕਰਕੇ ਨਿਤਨੇਮ ਕਰਕੇ ਅੰਮ੍ਰਿਤ ਵੇਲੇ ਸੰਤ ਕਰਤਾਰ ਸਿੰਘ ਜੀ ਨੇ ਫੇਰ ਚਾਹ ਛਕਾਈ। ਚਾਹ ਛਕਾਉਣ ਤੋਂ ਬਾਅਦ ਫੇਰ ਆਪਣੀਆਂ ਸਮਾਧੀਆਂ ਲਾ ਕੇ ਪਰਮੇਸ਼ਰ ਨੂੰ ਧਿਆਉਂਦੇ ਰਹੇ। ਜਦੋਂ ਸਵੇਰਾ ਹੋਇਆ, ਸਵੇਰੇ ਸੰਤ ਕਰਤਾਰ ਸਿੰਘ ਜੀ ਉੱਠ ਕੇ ਬਾਬਾ ਜੀ ਨੂੰ ਬੇਨਤੀ ਕਰਦੇ ਨੇ, ਬਾਬਾ ਜੀ, ਬਾਕੀ ਤੁਹਾਡੀ ਮਰਜ਼ੀ ਹੈ, ਜੇ ਤੁਸੀਂ ਕਹੋ ਤਾਂ ਤੁਹਾਨੂੰ ਦਲਵਾਰੀ ਦਾਸ ਦੇ ਡੇਰੇ ਵਿੱਚ ਉਹਨਾਂ ਸੰਤਾਂ ਦੇ ਨਾਲ ਤੁਹਾਨੂੰ ਮਿਲਾ ਦਿੰਦੇ ਹਾਂ। ਬਾਬਾ ਜੀ ਕਹਿਣ ਲੱਗੇ, ਠੀਕ ਹੈ, ਜਿਵੇਂ ਤੁਹਾਡਾ ਹੁਕਮ ਹੈ ਸੰਤ ਜੀ, ਹੁਕਮ ਕਰ ਲਓ। ਤਾਂ ਉੱਠ ਕੇ ਜਦੋਂ ਦਲਵਾਰੀ ਦਾਸ ਦੇ ਕੋਲ ਨੂੰ ਜਾਣ ਲੱਗੇ, ਹੌਲੀ ਹੌਲੀ ਜਾ ਕੇ ਸੰਤਾਂ ਦੇ ਸਥਾਨ ਤੇ ਪਹੁੰਚ ਜਾਂਦੇ ਨੇ। ਉਹ ਅੱਜ ਦਾ ਸਮਾਂ ਸਮਾਪਤ ਹੈ। ਅਗਲੀ ਕਥਾ ਕੱਲ੍ਹ ਨੂੰ ਸਰਵਣ ਕਰ ਲੈਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।